ਜਿੱਥੇ ਕਿ ਕਣਕ ਝੋਨੇ ਦੇ ਫਸਲੀ ਚੱਕਰ ਤੋਂ ਨਿਕਲਣ ਵਾਸਤੇ ਪੰਜਾਬ ਸਰਕਾਰ ਅਤੇ ਸਮਾਜ ਸੇਵੀ ਜਥੇਬੰਦੀਆਂ ਜ਼ੋਰ ਲਾ ਰਹੀਆਂ ਕਿਉਂਕਿ ਪੰਜਾਬ ਦੀ ਜ਼ਮੀਨ ਦੇ ਹੇਠਲਾ ਪਾਣੀ ਦਾ ਪੱਧਰ ਕਾਫੀ ਨੀਵਾ ਜਾ ਚੁੱਕਾ ਤੇ ਉੱਥੇ ਹੀ ਹੁਣ ਕਿਸਾਨਾਂ ਨੇ ਫਸਲੀ ਚੱਕਰ ਚੋਂ ਬਾਹਰ ਨਿਕਲਣ ਵਾਸਤੇ ਵੱਖ-ਵੱਖ ਤਰ੍ਹਾਂ ਦੀ ਫਸਲ ਲਗਾ ਰਹੇ ਨੇ ਜਿੱਥੇ ਕਿ ਇੱਕ ਛੋਟੇ ਕਿਸਾਨ ਜਿਹੜੀ ਛੋਟੇ ਕਿਸਾਨ ਆ ਉਹ ਥੋੜੀ ਜ਼ਮੀਨ ਹੋਣ ਕਰਕੇ 12 ਵਿਦੇਸ਼ਾਂ ਦਾ ਰੁੱਖ ਕਰ ਰਹੇ ਉੱਥੇ ਸਾਡੇ ਨਾਲ ਇੱਕ ਸਫਲ ਕਿਸਾਨ ਸਾਡੇ ਨਾਲ ਨੇ ਜਿਨ੍ਹਾਂ ਨੇ ਵੱਖ-ਵੱਖ ਤਰ੍ਹਾਂ ਦੀ ਸਬਜ਼ੀ ਲਗਾ ਕੇ ਤੇ ਆਪ ਹੀ ਖੁਦ ਵੇਚਦੇ ਨੇ ਜਿੱਥੇ ਕਿ ਪਹਿਲਾਂ ਕਿਹਾ ਜਾਂਦਾ ਸੀ ਕਿ ਮੰਡੀ ਕਰਨ ਦੇ ਵਿੱਚ ਵਪਾਰੀ ਵਰਗ ਜਿਹੜਾ ਕਿਸਾਨਾਂ ਨੂੰ ਪੂਰਾ ਫਾਇਦਾ ਨਹੀਂ ਹੋਣ ਦਿੰਦਾ ਜਿੱਥੇ ਕਿ ਘੱਟ ਰੇਟ ਤੇ ਲਈ ਜਾਂਦੇ ਉੱਥੇ ਹੀ ਇਹ ਕਿਸਾਨ ਜਿਹੜਾ ਉਹ ਆਪਣੀ ਸਬਜ਼ੀ ਆਪ ਲਗਾ ਕੇ ਤੇ ਆਪ ਸੇਲ ਕਰਦਾ ਆਪਾਂ ਗੱਲਬਾਤ ਕਰਾਂਗੇ ਕਿ ਕੀ ਨਾਮ ਆ ਜੀ ਮਨਜੀਤ ਸਿੰਘ ਜੀ ਮਨਜੀਤ ਸਿੰਘ ਜੀ ਜਿਹੜੀ ਆ ਸਬਜ਼ੀ ਤੁਸੀਂ ਲਾ ਰਹੇ ਹੋ ਕਿੰਨੀ ਵੈਰਾਈਟੀ ਦੀ ਆ ਇਹ ਵੈਰਾਈ ਹੈ ਜੀ ਇਹ 7-8 ਵੈਰਾਈ ਆ ਆਪਣੇ ਕੋ ਕਿੰਨਾ ਥਾਂ ਮੈਂ ਕੰੀਆਂ ਜੇ ਪਾਲਕ ਜੇ ਚਕੰਦਰ ਜੇ ਮੇਥੀ ਜੇ ਮੂੜੀ ਜੇ ਛਲਗੂ ਜੇ ਗੋਭੀ ਜੇ ਤੇ ਗੱਡਿਆਂ ਦਾ ਕਾਂਜੇ ਤੇ ਪਾਲਕ ਜੀ ਹਾਂਜੀ ਕਿੱਡਾ ਇਸ ਦੇ ਨਾਲ ਜੇ ਗੱਲ ਕੀਤੀ ਜਾਵੇ ਤੇ ਇਹ ਜਿਹੜੀ ਫਸਲ ਤੁਹਾਡੀ ਖੁਦ ਆਪ ਵਿੱਚ ਦੀ ਹਾਂਜੀ ਆਪ ਵਿੱਚ ਦੀ ਆਪ ਨੂੰ ਬਹੁਤ ਫਾਇਦਾ ਵੇਚਣ ਦਾ ਇੱਥੇ ਕੋਈ ਜੇ ਮੰਡੀ ਖੜੀ ਆ ਤੇ ਮੰਡੀੋਂ ਅੱਧੋਂ ਡੂੜ ਕੀ ਵਿਕਦੀ ਆ ਆ ਅੱਗੇ ਛੋਟ ਬਦ ਕਮਾਈ ਆ ਮਤਲਬ ਜਿਹੜੀ ਚੀਜ਼ ਜਿਹੜੀ ਆ 20 ਰੁਪਏ ਦੀ ਮੰਡੀ ਦੇ ਵਿੱਚ ਵੇਚ ਕੇ ਆਉਂਦੇ ਤੇ 40 ਰੁਪਏ ਦੇ ਵਿੱਚ ਇੱਥੇ ਵਿਕਦੀ ਆ। ਹਾਂਜੀ ਵਿਕਦੀ ਆ। ਪਰ ਅਸੀਂ ਥੋੜੀ ਕੰਟਰੋਲ ਰੇਟ ਦੀ ਇੱਥੋਂ 5 ਰੁਪਏ ਰੇਟ ਵੇਚ ਦਿੰਦੇ ਆ। ਤੇ ਗਾਹਕ ਵੱਧ ਪੈ ਜੇ। ਮੇਰੇ ਤੇ ਜਿਹੜੇ ਕਸਟਮਰ ਤੁਹਾਡੇ ਕੋਲ ਆਉਂਦੇ ਨੇ ਉਹ ਮਤਲਬ ਜਦੋਂ ਉਸੇ ਵੇਲੇ ਤਾਜੀ ਸਬਜ਼ੀ ਵੇਖ ਕੇ ਖੜਦੇ ਨੇ ਕਿਦਾਂ ਦਾ ਉਹਨਾਂ ਦਾ ਰਿਐਕਟ ਹੁੰਦਾ। ਉਹ ਰਿਐਕਟ ਕਹਿੰਦੇ ਉਹ ਰੇਟ ਕੋਈ ਨਹੀਂ ਕਰਦੇ ਜੋ ਮੰਗੋ ਦੇਈ ਜਾਂਦੇ ਕਹਿੰਦੇ ਸਬਜ਼ੀ ਤਾਜੀ ਫਲੈਸ਼ ਹੋਈ ਆ। ਜਿਸ ਤਰੀਕੇ ਦੇ ਨਾਲ ਸਰਕਾਰਾਂ ਜਿਹੜੀਆਂ ਉਹ ਕਹਿ ਰਹੀਆਂ ਕਿ ਜੋ ਨੇ ਤੇ ਕਣਕ ਦੇ ਫਸਲੀ ਚੱਕਰ ਜੋ ਨਿਕਲ ਤੁਹਾਡੇ ਕੋ ਕਿੰਨੀ ਜ਼ਮੀਨ ਆ ਤੇ ਕਿੰਨਾ ਪ੍ਰੋਫਿਟ ਹੋ ਜਾਂਦਾ ਮੇਰੇ ਕੋ ਸਾਰਾ ਹੈਗਾ 6.5 ਕਣਾ ਥਾਂ ਤੇ ਰੋਟੀ ਪਾਣੀ ਮੇਰੇ ਚੰਗਾ ਵਧੀਆ ਚੱਲੀ ਜਾਂਦਾ ਜੇ ਗੱਲ ਕੀਤੀ ਜਾਵੇ ਸਾਢੇ 6 ਨਾਲ ਤੋਂ ਵਿੱਚ ਕਿੰਨੇ ਲੱਖ ਦੀ ਕਮਾਈ ਜਿਹੜੀ ਆ ਉਹ ਹੋ ਜਾਂਦੀ ਲੱਖ ਨੂੰ ਖਰਚਦਾ ਰੋਟੀ ਪਾਣੀ ਚੱਲੀ ਜਾਂਦਾ ਵਾ ਨਹੀਂ ਬਣਦਾ ਵਾ ਕੋਈ ਸਾਰਾ ਕਰਦਾ ਖਰਚਾ ਦੁੱਧ ਪਾਣੀ ਦਾ ਮਸਾਲੇ ਦਾ ਕਿੱਥੇ ਚੱਲਦਾ ਹੁਣ ਗੱਲ ਕੀਤੀ ਜਿੱਦਾਂ ਕਿਸਾਨ ਜਿਹੜੇ ਆ ਉਹ ਮਤਲਬ ਜਿੱਦਾਂ ਹੁਣ ਤੁਹਾਡਾ ਨਾਮ ਹੀ ਲਾਇਆ ਹਾਂਜੀ ਇਹਦਾ ਫਿਰ ਕਿੰਨਾ ਜਿਆਦਾ ਜਿਹੜਾ ਗੰਨਾ ਵਾ ਉਹਦੇ ਤੋਂ ਮੋਲ ਤਿਆਰ ਕਰਕੇ ਇਹ ਘਰ ਵਾਦੇ ਵਰਤਣ ਵਾਸਤੇ ਉਦਾਂ ਉਹ ਗੰਨਾ ਲਾਇਆ ਸੀ ਰੋਲੇ ਬੇਲਣਾ ਤੋਂ ਉਹਦਾ ਪਰ ਮੇਰਾ ਜੋਰ ਨਹੀਂ ਪਿਆ ਹੁਣ ਮੇਰਾ ਕੋਈ ਜੋਰ ਤਾਂ ਆ ਗਿਆ ਸਬਜ਼ੀ ਆਈਦਰ ਹੁਣ ਸਬਜ਼ੀ ਸਾਹਮਣੀਆਂ ਦੇ ਉਹ ਖਲੋਤਾ ਕਰ ਮਾਰੀ ਦੇ ਦਣਾ ਪ੍ਰਵਾਦੇ ਜਿੰਨੀ ਸਬਜ਼ੀ ਆ ਹਾਂਜੀ ਤੁਹਾਡੇ ਇਕੱਠ ਕਰਦੀ ਸਾਰੀ ਸਬਜ਼ੀ ਹੋਗੀ ਹਾਂਜੀ ਆਪਣੇ ਘਰ ਦੇ ਵਿੱਚ ਯੂਜ਼ ਕਰਨ ਵਾਲੀ ਹਰ ਪ੍ਰਕਾਰ ਦੀ ਸਬਜ਼ੀ ਹੋਗੀ ਦੂਸਰੇ ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ ਦੂਰੇ ਕਿਸਾਨਾਂ ਨੂੰ ਕਹਿੰਦੇ ਤੁਸੀਂ ਆਪਣੇ ਘਰ ਦੀ ਸਬਜ਼ੀ ਆਪਣੇ ਜੋਗੀ ਦੀ ਬਿਜੇ ਬਾਦ ਨਹੀਂ ਬੀਚ ਸਕਦੇ ਤੇ ਮੋਲਤ ਨਾਲ ਨਹੀਂ ਖਰੀਦੋ ਹੁਣ ਬਹੁਤ ਸਾਰੇ ਕਿਸਾਨ ਆ ਜਿੰਨਾਂ ਕੋਈ ਜ਼ਮੀਨ ਵੀ ਖੁੱਲੀ ਆ ਲੇਕਿਨ ਕਣਕ ਝੋਨੇ ਤੇ ਹੀ ਆ ਯਾ ਕੀ ਉਹਨਾਂ ਨੂੰ ਕਹਿਣਾ ਚਾਹੁੰਦੇ ਮੈਸੇਜ ਆਹੇ ਦੇਖੋ ਸਭ ਆਦਮੀ ਉਹ ਸਬਜ਼ੀਆਂ ਦੀ ਕਮਾਈ ਉਹ ਕਰੋ ਉਹ ਕੰਮ ਕਰੋ ਜਿੱਥੇ ਕਮਾਈ ਵੱਧਾ ਕਣਕ ਝੋਨੇ ਦੀ ਕੱਖ ਨੇ ਰੱਖਿਆ ਇਹ ਫਿਰ ਵਾਈ ਜਿਹੜੀ ਕਰਦੇ ਉਹ ਕਿਸ ਤਰੀਕੇ ਦੇ ਨਾਲ ਇਹ ਸਬਜ਼ੀ ਤੁਸੀਂ ਲਾਉਂਦੇ ਹੋ ਕਿ ਇੱਕ ਤੇ ਕਿਸਾਨਾਂ ਨੇ ਹੁਣ ਵੱਡੇ ਵੱਡੇ ਟਰੈਕਟਰ ਲੈ ਲਏ ਆ ਉਹਨਾਂ ਨੇ ਕਰਦੇ ਤੁਸੀਂ ਕਿਸ ਤਰੀਕੇ ਨਾਲ ਕਰਦੇ ਆਹੀ ਭਾਈ ਪਹਿਲੇ ਇੱਕ ਦਾ ਟਰੈਕਟਰ ਨਮਾਉਣੇ ਪਾ ਲਈ ਮੁੜ ਕੇ ਕਈ ਨਰ ਗੋੜਗੜਾਈ ਕਰਕੇ ਨਾ ਨਾ ਵੱਟਾ ਵਾ ਕੇ ਵਿੱਜੀ ਜਾਂਦੇ ਆ ਇੱਕ ਬੰਦੇ ਚੀਕ ਪਈ ਆਣੀ ਦੂਜੇ ਬੰਦੇ ਨਾਲ ਵਿੱਜੀ ਜਾਂਦੇ ਆ ਇਹ ਸਾਰਾ ਸਾਲ ਹੀ ਇਹ ਸਮੇਂ ਦੇ ਨਾਲ ਤੁਸੀਂ ਸਭੀਆਂ ਚੇਂਜ ਕਰਦੇ ਰਹਿੰਦੇ। ਇਹ ਗਰਮੀ ਸਬਜ਼ੀ ਘਟ ਕਰੀ ਜੀ ਮੁਰਗੀ ਥੋਨੇ ਪਾਸੇ ਜੀ ਥੋੜਾ ਥਾਂ ਦੋ ਮੁਰਗ ਬੂਤੀ ਪੜੀ ਹੋਈ ਹੁੰਦੀ ਉੱਚੇ। ਬੀਜਿਆ ਬੋ ਖਾਣਾ। ਬੀਜ ਬੱਕ ਦੇਖਿਆ। ਬੀਜਿਆ ਬਾਕੀ ਸਭ ਕੋ ਬੀਜੀ ਆਣਾ ਜਿੱਦਾਂ ਹੇਡ ਸੈਟ ਹੋ ਗਈ ਆ। ਤੇ ਗਰਮੀ ਜਾ ਕੇ ਮੁਰਗੇ ਕਿਸੇ ਜੋਰ ਜੋਰ ਮਾਰ ਲੈਣਾ ਫੇਰ ਛੋਨਾ ਲੈਣਾ ਚੋਣ ਨਹੀਂ ਨਹੀਂ ਛੋਨਾ ਲੈਣਾ। ਮੁਰਗੇ ਤਾਂ ਨਹੀਂ ਬੀਜ ਲੈਣਾ ਬੇਬਰ। ਮੋਲੀ ਦਮੀ ਆ ਜਿਹੜਾ ਪਾਣੀ ਪੰਜਾਬ ਦਾ ਜਿਹੜਾ ਇਹਨਾਂ ਥੱਲੇ ਜਾ ਰਿਹਾ। ਹਾਂਜੀ। ਉਹਦੇ ਬਾਰੇ ਮੈਸੇਜ ਕੀ ਦੇਣੇ। ਕਿਉਂ ਨਾ ਬੀਜ ਮਾਰ ਦਿਓ। ਉਹ ਦੇਖ ਸਾਹ ਦੇਖੋ ਕਿ ਸਫਲ ਕਿਸਾਨ ਆ ਜਿਸ ਨੇ ਵਕ ਵਖਤਰਾ ਨਹੀਂ ਕੈਮਰਾਮੈਨ ਨੂੰ ਕਹਾ ਕਿ ਜਰੂਰ ਸ਼ਾਟਸ ਵਿਖਾਏ ਜਾਣ ਜਿੱਥੇ ਕਿ ਸਾਗ ਛਲਗਮ ਵਿੱਚੋਂ ਮੂਲੀਆਂ ਨਾਲ ਹੀ ਤਣੀਆਂ ਪਾਲਕ ਦੇ ਨਾਲ ਚਕੰਦਰ ਮੇਥੀ ਤੇ ਹੋਰ ਵਕ ਵਖਤਰਾ ਦੇ ਜਿਸ ਤਰ੍ਹਾਂ ਲਸਣ ਅੱਜ 400 ਰੁਪਏ ਕਿਲੋ ਹੋ ਗਿਆ ਆਮ ਆਦਮੀ ਦੀ ਪਹੁੰਚ ਤੋਂ ਬਾਹਰ ਹੋ ਗਿਆ ਲੇਕਿਨ ਇਸ ਸਫਲ ਕਿਸਾਨ ਨੇ ਲਸਣ ਵੀ ਆਪਣਾ ਹੀ ਵਿਜਿਆ ਰ ਜਿੱਥੇ ਕਿ ਘਰ ਦੇ ਰੋਜ਼ਬਰਰਾ ਦੇ ਵਿੱਚ ਇਹ ਜਿਹੜੀਆਂ ਚੀਜ਼ਾਂ ਵਰਤੀਆਂ ਜਾਂਦੀਆਂ ਨੇ ਉਹ ਸਾਰੀਆਂ ਦੀਆਂ ਸਾਰੀਆਂ ਆਪ ਹੀ ਤਿਆਰ ਕਰਦੇ ਨੇ ਤੇ ਆਰਗੈਨਿਕ ਖੇਤੀ ਕਰਕੇ ਲੋਕਾਂ ਤੱਕ ਵੀ ਪਹੁੰਚਾਉਂਦੇ ਨੇ ਕੈਮਰਾਮੈਨ ਸੋਨੀ ਦੇ ਨਾਲ ਸਰਵੰਤ ਸਿੰਘ ਘੁਮਾਨ ਬਟਾਲਾ ਗੁਰਦਾਸਪੁਰ